ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਨੀਲੀ ਰਾਵੀ ਬਾਈ ਕੋਲ ਮੱਝ ਆ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਥਣ ਥੁਣ ਦੇਖ ਸਕਦੇ ਹੋ ਤੁਸੀਂ ਸਾਰੇ ਇੱਕੋ ਜਿਹੇ ਆ ਜੀ। ਠੀਕ ਹੈ, ਨੀਲੀ ਰਾਵੀ ਆ ਤੇ ਬਾਕੀ ਲੈਂਦੇ ਇੰਟਰਵਿਊ ਬਾਈ ਤੋਂ, ਕਰਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਬਾਈ ਕਾਲਾ, ਪਿੰਡ ਜਗਜੀਤਪੁਰਾ ਬਾਈ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ।
94631 ਜੀ 67631।
ਦੁਬਾਰੇ ਫਿਰ ਦੱਸ ਦਿਓ।
94631 ਜੀ 67631 ਜੀ।
ਠੀਕ ਹੈ ਜੀ, ਦੱਸੋ ਜੀ ਮੱਝ ਦੀ ਡਿਟੇਲ ਦੱਸੋ।
ਅੱਜ ਬਾਈ ਨੀਲੀ ਰਾਵੀ ਆ ਪਿਓਰ।
ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਵੀ ਆ ਰਾਤ ਦੀ ਵੀਰੇ।
ਠੀਕ ਹੈ ਜੀ।
ਜੇਰ ਜੂਰ ਓਕੇ ਆ ਜਮਾ ਸਾਰਾ ਕੁਝ।
ਠੀਕ ਹੈ ਜੀ।
ਕੱਟਾ ਮਗਰ ਬਹੁਤ ਪਿਓਰ ਆ ਬਾਈ।
ਠੀਕ ਹੈ ਜੀ।
ਤੇ 15-16 ਕਿਲੋ ਦੀ ਗਾਰੰਟੀ ਆਪਣੀ ਦੁੱਧ ਦੀ।
ਠੀਕ ਹੈ ਜੀ, ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਜੀ 95,000।
ਠੀਕ ਬਾਈ, 95,000 ਰੁਪਏ ਰੇਟ ਆ। ਮਗਰ ਕੱਟਾ ਜੀ ਇਹਦੇ?
ਹਾਂਜੀ, ਮਗਰ ਕੱਟਾ, ਪਿਓਰ ਆ ਜਮਾ, ਦੇਖੋ ਨਿਸ਼ਾਨੀਆਂ ਸਾਰੀਆਂ ਕੱਟੇ ਦੇ।
ਠੀਕ ਹੈ ਤੁਹਾਨੂੰ ਵੀ ਇਹਦੀ ਚਿੱਟੀ ਹੈ ਜੀ। ਮਾੜਾ ਕਰਿਓ ਤੇ ਮੱਝ।
ਤੇ
ਦੇਖ ਸਕਦੇ ਹੋ ਭਰਾ ਕੱਟਾ। ਕਾਰਡ ਵੀ ਹੈਗਾ ਕੱਟੇ ਦਾ, ਕਿਹੜੇ ਦਾ ਰਿਜ਼ਲਟ ਹੈ ਜੀ?
ਇਹਦਾ ਜੀ ਟੀਕਾ, ਹਾਂ ਟੀਕਾ ਥਿਆ ਨਹੀਂ ਜੀ ਹਜੇ, ਟੀਕਾ ਨਹੀਂ ਤੁਹਾਨੂੰ ਦੱਸ ਦਿੰਦੇ ਜੀ।
ਠੀਕ ਹੈ ਜੀ।
ਟੀਕਾ ਥਿਆ ਨਹੀਂ ਇਹਦਾ।
ਠੀਕ ਹੈ ਬਾਈ।
ਰੱਖਿਆ ਵਾ ਤਾਂ ਹੈਗਾ ਜੀ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ। ਬਾਈ ਨੀਲੀ ਰਾਵੀ ਮੱਝ ਆ, ਬਾਈ ਜੀ ਕਹਿੰਦੇ 14-15 ਲੀਟਰ ਦਊ। ਠੀਕ ਹੈ ਜੀ ਦੁੱਧ, ਤੇ ਕੱਲ੍ਹ ਹੀ ਸੂਈ ਆ ਤਾਜ਼ੀ। ਬਾਕੀ ਤੁਹਾਡੇ ਸਾਹਮਣੇ ਆ ਮੱਝ ਦਾ ਕੱਦ ਕੁੱਦ ਸੁੱਖ ਨਾਲ ਵਧੀਆ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਥਣ ਲੇਵੇ ਦੀ ਜਮਾ ਓਕੇ ਆ ਵੀਰੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ, ਰੇਟ ਵੀ ਬਾਈ ਨੇ ਜਾਇਜ਼ ਮੰਗਿਆ। ਰੇਟ ਬਾਈ ਨੇ 95,000 ਮੰਗਿਆ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣਾ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ।
ਆਹੀ ਲਾ ਦਿਓ।